ਵਾਲੇ ਵਿੱਚ ਤੈਨੂੰ ਡੇਗ ਓਏ, ਕਰੇ ਜਿੰਨਾ ਦਾ ਤੂੰ ਮਣਾ ਮੂੰਹੀ ਹੇਜ ਓਏ, ਦੇਣਾ ਤੂੜੀ ਵਾਲੇ ਵਿੱਚ ਤੈਨੂੰ ਡੇਗ ਓਏ। ਮਾਰ ਠੱਗੀਆਂ ਦਵਾਵੇਂ ਮਾਣ ਜਿਨ੍ਹਾਂ ਨੂੰ, ਮਾਰ ਠੱਗੀਆਂ ਦਵਾਵੇਂ ਮਾਣ ਜਿਨ੍ਹਾਂ ਨੂੰ, ਮਾਰ ਠੱਗੀਆਂ ਦਵਾਵੇਂ ਸੋਫੇ ਜਿਨ੍ਹਾਂ ਨੂੰ, ਲੀੜਾ ਰੀ ਵਿਛਾਉਣਾ ਕਿਸੇ ਨੇ। ਪਿਆ ਬਾਣ ਦੀ ਮੰਜੀ ਦੇ ਉੱਤੇ ਤੜਫੇਗਾ, ਪਾਸਾ ਨਹੀਂ ਦਵਾਉਣਾ ਕਿਸੇ ਨੇ। ਪਿਆ ਬਾਣ ਦੀ ਮੰਜੀ ਦੇ ਉੱਤੇ ਤੜਫੇਗਾ, ਪਾਸਾ ਨਹੀਂ ਦਵਾਉਣਾ ਕਿਸੇ ਨੇ। ਕਿਤੇ ਉਹ ਵੀ ਮੇਰਾ ਆ ਵੀ ਮੇਰਾ ਆਖਦਾ, ਰੋਬ ਵਿੱਚ ਹੁੱਬਿਆ ਫਿਰੇ। ਮਾਣ ਕਰਦਾ ਜ਼ਮੀਨ ਅਤੇ ਪੈਸੇ ਦਾ ਹੰਕਾਰ ਵਿੱਚ ਰੱਜਿਆ ਫਿਰੇ। ਮਾਣ ਕਰਦਾ ਜ਼ਮੀਨ ਅਤੇ ਪੈਸੇ ਦਾ ਹੰਕਾਰ ਵਿੱਚ ਰੱਜਿਆ ਫਿਰੇ। ਕਿਤੇ ਉਹ ਵੀ ਮੇਰਾ ਆ ਵੀ ਮੇਰਾ ਆਖ ਕੇ ਰੋਬ ਵਿੱਚ ਹੁੱਬਿਆ ਫਿਰੇ। ਮਾਣ ਕਰਦਾ ਜ਼ਮੀਨ ਅਤੇ ਪੈਸੇ ਦਾ ਹੰਕਾਰ ਵਿੱਚ ਰੱਜਿਆ ਫਿਰੇ। ਤੂੰ ਮਾਣ ਕਰਦਾ ਜ਼ਮੀਨ ਅਤੇ ਪੈਸੇ ਦਾ ਹੰਕਾਰ ਵਿੱਚ ਰੱਜਿਆ ਫਿਰੇ। ਜਿਹਨੂੰ ਬੇਟਾ ਬੇਟਾ ਕਹਿੰਦਾ ਨਹੀਂ ਉਹ ਥੱਕਦਾ, ਜਿਹਨੂੰ ਬੇਟਾ ਬੇਟਾ ਕਹਿੰਦਾ ਨਹੀਂ ਉਹ ਥੱਕਦਾ, ਤੂੰ ਜਿਹਨੂੰ ਬੇਟਾ ਬੇਟਾ ਕਹਿੰਦਾ ਨਹੀਂ ਉਹ ਥੱਕਦਾ, ਓਏ ਪਾਣੀ ਨਹੀਂ ਪਿਲਾਉਣਾ ਕਿਸੇ ਨੇ। ਪਿਆ ਬਾਣ ਦੀ ਮੰਜੀ ਦੇ ਉੱਤੇ ਤੜਫੇਗਾ, ਪਾਸਾ ਨਹੀਂ ਦਵਾਉਣਾ ਕਿਸੇ ਨੇ। ਪਿਆ ਬਾਣ ਦੀ ਮੰਜੀ ਦੇ ਉੱਤੇ ਤੜਫੇਗਾ, ਪਾਸਾ ਨਹੀਂ ਦਵਾਉਣਾ ਕਿਸੇ ਨੇ। ਫਿਰ ਜੋਰਾਂ ਦੀ ਜਵਾਨੀ ਵਿੱਚ ਹੁੱਬਿਆ ਵੇ, ਰੱਬ ਨੂੰ ਤੂੰ ਟੱਪ ਦੱਸਦਾ। ਕਿੱਥੋਂ ਝੋਲੀ 'ਚ ਪਵਾ ਲੇਗਾ ਤੂੰ ਖੁਸ਼ੀਆਂ ਓਏ, ਭਗਤੀ ਨੂੰ ਜੱਪ ਦੱਸਦਾ। ਕਿੱਥੋਂ ਝੋਲੀ 'ਚ ਪਵਾ ਲੇਗਾ ਤੂੰ ਖੁਸ਼ੀਆਂ ਓਏ, ਭਗਤੀ ਨੂੰ
ਜੱਪ ਦੱਸਦਾ।
ਇਹ ਤਾਂ ਜੱਪ ਹੀ ਪੈ ਗਿਆ, ਕਹਿੰਦੇ ਸਾਨੂੰ ਨਾਮ ਜਪਣਾ ਪੈਂਦਾ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਜੋਰਾਂ ਦੀ ਜਵਾਨੀ ਹੁੰਦੀ ਆ, ਉਦੋਂ ਐ ਯਾਦ ਹੀ ਨਹੀਂ ਹੁੰਦਾ ਕਿਸੇ ਦਿਨ ਸਾਡੇ ਤੇ ਬੁਢੇਪਾ ਵੀ ਆਏਗਾ। ਕੀ ਹੁੰਦਾ ਉਦੋਂ? ਰੱਬ ਯਾਦ ਨਹੀਂ ਹੁੰਦਾ। Hallelujah, hallelujah. ਫਿਰ ਇਹ ਜੋਰਾਂ ਦੀ ਜਵਾਨੀ ਵਿੱਚ ਹੁੱਬਿਆ, ਰੱਬ ਨੂੰ ਤੂੰ ਟੱਪ ਦੱਸਦਾ। ਕਿੱਥੋਂ ਝੋਲੀ 'ਚ ਪਵਾ ਲੇਗਾ ਤੂੰ ਖੁਸ਼ੀਆਂ, ਭਗਤੀ ਨੂੰ ਜੱਪ ਦੱਸਦਾ। ਨਾਮ ਜਪ ਲੈ, ਨਹੀਂ ਤਾਂ ਪੰਜ ਚੋਰਾਂ ਤੋਂ ਖਹਿੜਾ ਨਹੀਂ ਛਡਾਉਣਾ ਕਿਸੇ ਨੇ। ਕਿਹੜੇ ਪੰਜ ਚੋਰ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਹਾਲੇਲੂਇਆ। ਇਹ ਪੰਜ ਚੋਰ ਜਿਹਦੇ ਅੰਦਰ ਵਸ ਜਾਂਦੇ ਨੇ, ਉੱਥੇ ਹੀ ਲੈ ਕੇ ਜਾਂਦੇ ਨੇ ਜਿੱਥੇ ਅੱਗ ਤੇ ਗੰਧਕ ਦੀ ਝੀਲ ਬਲਦੀ ਹੈ।
ਔਰ ਆਤਮਾ ਦੇ ਫਲ ਨੌ ਨੇ: ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਨਰਮਾਈ, ਵਫਾਦਾਰੀ, ਭਲਾਈ ਤੇ ਸੰਜਮ। ਹਾਲੇਲੂਇਆ। ਜਿਹਦੇ ਵਿੱਚ ਇਹ ਫਲ ਆ ਜਾਂਦੇ ਨੇ, ਉਹ ਸਵਰਗਾਂ ਨੂੰ ਲੈ ਕੇ ਜਾਂਦੇ ਨੇ। ਹਾਲੇਲੂਇਆ। ਇਹ ਫਲ ਲੈਣੇ ਨੇ ਕਿ ਉਹ ਪੰਜ ਚੋਰ ਲੈਣੇ ਨੇ? ਸਾਡੇ ਆਪਦੇ ਸਾਰੇ ਹੈ। ਉਹ ਵੀ ਸਾਨੂੰ ਫਲ ਇੱਧਰ ਲੈ ਕੇ ਜਾਣਗੇ, ਚੋਰ ਸਾਨੂੰ ਇੱਧਰ ਲੈ ਕੇ ਜਾਣਗੇ। ਇਸ ਲਈ ਕੀ ਆ, ਕਹਿੰਦੇ ਨਾਮ ਜਪ ਲੈ, ਨਹੀਂ ਤਾਂ ਉਹ ਤੋਂ ਕਿਸੇ ਨੇ ਖਹਿੜਾ ਨਹੀਂ ਛਡਾਉਣਾ। ਫਿਰ ਜੋਰਾਂ ਦੀ ਜਵਾਨੀ ਵਿੱਚ ਹੁੱਬਿਆ ਵੇ ਰੱਬ ਨੂੰ ਤੂੰ ਟੱਪ ਦੱਸਦਾ, ਕਿੱਥੋਂ ਝੋਲੀ 'ਚ ਪਵਾ ਲੇਗਾ ਤੂੰ ਖੁਸ਼ੀਆਂ ਓਏ ਭਗਤੀ ਨੂੰ ਜੱਪ ਦੱਸਦਾ। ਕਿੱਥੋਂ ਝੋਲੀ 'ਚ ਪਵਾ ਲੇਗਾ ਤੂੰ ਖੁਸ਼ੀਆਂ ਓਏ ਭਗਤੀ ਨੂੰ ਜੱਪ ਦੱਸਦਾ। ਨਾਮ ਜਪ ਲੈ ਨਹੀਂ ਤਾਂ ਪੰਜ ਚੋਰਾਂ ਤੋਂ, ਜਪ ਲੈ ਨਹੀਂ ਤਾਂ ਪੰਜ ਚੋਰਾਂ ਤੋਂ ਇਹ ਖਹਿੜਾ ਨਹੀਂ ਛਡਾਉਣਾ ਕਿਸੇ ਨੇ। ਪਿਆ ਬਾਣ ਦੀ ਮੰਜੀ ਦੇ ਉੱਤੇ ਤੜਫੇਗਾ, ਪਾਸਾ ਨਹੀਂ ਦਬਾਉਣਾ ਕਿਸੇ ਨੇ। ਪਿਆ ਬਾਣ ਦੀ ਮੰਜੀ ਦੇ ਉੱਤੇ ਤੜਫੇਗਾ, ਪਾਸਾ ਨਹੀਂ ਦਬਾਉਣਾ ਕਿਸੇ ਨੇ। ਥਾਂ ਥਾਂ ਤੇ ਨਾ ਫਿਰੋ, ਕਹਿੰਦੇ ਇੱਕ ਦਰ ਦਾ ਹੋ ਕੇ ਬਹਿ ਜਾ। ਕਿਉਂ? ਕਿਉਂਕਿ ਅਸੀਂ ਬੜੀਆਂ ਜਗ੍ਹਾ ਤੇ ਸੁਣਿਆ, ਬੜੀਆਂ ਜਗ੍ਹਾ ਤੇ ਸੁਣਿਆ, ਇੱਕ ਪ੍ਰਾਹੁਣਾ ਅਗਰ ਉਹ ਚਾਰ ਪੰਜ ਘਰਾਂ ਦਾ ਇਕੱਲਾ ਪ੍ਰਾਹੁਣਾ ਹੁੰਦਾ, ਪਹਿਲੇ ਨੂੰ ਐ ਹੁੰਦਾ ਵੀ ਸ਼ਾਇਦ ਉਹਨਾਂ ਦੇ ਘਰੇ ਰੋਟੀ ਖਾਇਆ, ਦੂਜੇ ਨੂੰ ਐ ਹੁੰਦਾ ਉਹਨਾਂ ਨੇ ਚਾਹ ਪਿਆਤੀ, ਦੂਜੇ ਤੀਜੇ ਨੂੰ ਐ ਹੁੰਦਾ ਸ਼ਾਇਦ ਉਹਨਾਂ ਦੇ ਰੋਟੀ ਖਾਇਆ। ਕਹਿੰਦੇ ਸਿਆਣੇ ਕਹਿੰਦੇ ਨੇ ਜਿਹੜਾ ਬਾਹਲਿਆਂ ਘਰਾਂ ਦਾ ਪ੍ਰਾਹੁਣਾ ਹੁੰਦਾ ਉਹ ਭੁੱਖਾ ਹੀ ਮਰਦਾ। ਹਾਲੇਲੂਇਆ, ਹਾਲੇਲੂਇਆ। ਇਸ ਲਈ ਕੀ ਹੈ, ਕਲਾਮ ਦੇ ਵਿੱਚ ਲਿਖਿਆ ਕਿ ਇੱਕ ਬੀਬੀ ਮਿਲੀ ਯਿਸੂ ਮਸੀਹ ਨੂੰ, ਕਹਿੰਦੇ ਮੈਂ ਪ੍ਰਭੂ ਕਹਿੰਦੇ ਮੈਨੂੰ ਪਤਾ ਤੂੰ ਪੰਜ ਪਤੀ ਕਰ ਚੁੱਕਿਆ, ਜਿਹੜਾ ਛੇਵਾਂ ਤੇਰਾ ਉਹ ਵੀ ਆਪਦਾ ਨਹੀਂ ਹੈਗਾ। ਇਹ ਇੱਕ ਉਦਾਹਰਨ ਹੈ, ਸਾਨੂੰ ਵੀ ਪਤਾ ਸੀ ਬੜੇ ਦੇਵੀ ਦੇਵਤਿਆਂ ਨੂੰ ਪਤਾ ਨਹੀਂ ਕੀ ਕੁਛ ਆਪਣਾ ਦੇਈ ਬੈਠੇ ਆ, ਪਰ ਕਈਆਂ ਦਾ ਇਹ ਹੁੰਦਾ ਨੇ ਦੇਵੀ ਦੇਵਤੇ ਮੰਨ ਕੇ ਫਿਰ ਵੀ ਉਸੇ ਦਰ ਤੇ ਚੱਲ ਜਾਂਦੇ ਨੇ। ਇਹੋ ਜਿਹਾ ਦਰ ਹੁੰਦਾ ਜਿਹੜਾ ਉਹ ਵੀ ਉਹਨੂੰ ਉਹਦਾ ਆਪਦਾ ਨਹੀਂ ਹੁੰਦਾ। ਹਾਲੇਲੂਇਆ। ਆਹੀ ਦਰ ਹੈ ਜਿਹੜਾ ਸਾਡਾ ਆਪਦਾ ਤੇ ਇਹ ਸਾਡਾ ਗਾ। ਤਾੜੀ ਮਾਰੀ ਇਸ ਦਰ ਦੇ ਵਾਸਤੇ, ਇਸ ਦਰ ਤੋਂ ਉੱਪਰ ਦੀ ਕੋਈ ਦਰ ਨਹੀਂ ਹੈਗਾ। ਹਾਲੇਲੂਇਆ। ਤੈਨੂੰ ਆਪਣਾ ਬਣਾ ਕੇ ਜਿਹੜੇ ਰੱਖਦੇ, ਸਾਥ ਨਹੀਂ ਨਿਭਾਉਣਾ ਕਿਸੇ ਨੇ। ਪਿਆ ਬਾਣ ਦੀ ਮੰਜੀ ਦੇ ਉੱਤੇ ਤੜਫੇਗਾ, ਪਾਸਾ ਨਹੀਂ ਦਬਾਉਣਾ ਕਿਸੇ ਨੇ। ਫਿਰੇ ਥਾਂ ਥਾਂ ਤੇ ਐਵੇਂ ਮੱਥੇ ਟੇਕਦਾ ਓਏ, ਹੋ ਕੇ ਬਹਿ ਜਾ ਇੱਕ ਦਰ ਦਾ। ਸਿਆਣੇ ਆਖਦੇ ਪਰਾਹੁਣਾ ਬਹੁਤੇ ਘਰਾਂ ਦਾ ਆਖਰ ਨੂੰ ਭੁੱਖਾ ਮਰਦਾ। ਸਿਆਣੇ ਆਖਦੇ ਪਰਾਹੁਣਾ ਬਹੁਤੇ ਘਰਾਂ ਦਾ ਓਏ ਆਖਰ ਨੂੰ ਭੁੱਖਾ ਮਰਦਾ। ਫਿਰੇ ਥਾਂ ਥਾਂ ਤੇ ਐਵੇਂ ਮੱਥੇ ਟੇਕਦਾ ਓਏ, ਹੋ ਕੇ ਬਹਿ ਜਾ ਇੱਕ ਦਰ ਦਾ। ਸਿਆਣੇ ਆਖਦੇ ਪਰਾਹੁਣਾ ਬਹੁਤੇ ਘਰਾਂ ਦਾ ਓਏ ਆਖਰ ਨੂੰ ਭੁੱਖਾ ਮਰਦਾ। ਸਿਆਣੇ ਆਖਦੇ ਪਰਾਹੁਣਾ ਬਹੁਤੇ ਘਰਾਂ ਦਾ, ਓਏ ਆਖਰ ਨੂੰ ਭੁੱਖਾ ਮਰਦਾ। ਤੈਨੂੰ ਆਪਣਾ ਬਣਾ ਕੇ ਜਿਹੜੇ ਰੱਖਦੇ, ਆਪਣਾ ਬਣਾ ਕੇ ਜਿਹੜੇ ਰੱਖਦੇ, ਓਏ ਸਾਥ ਨਹੀਂ ਨਿਭਾਉਣਾ ਕਿਸੇ ਨੇ। ਪਿਆ ਬਾਣ ਦੀ ਮੰਜੀ ਦੇ ਉੱਤੇ ਤੜਫੇਗਾ, ਪਾਸਾ ਨਹੀਂ ਦਵਾਉਣਾ ਕਿਸੇ ਨੇ। ਪਿਆ ਬਾਣ ਦੀ ਮੰਜੀ ਦੇ ਉੱਤੇ ਤੜਫੇਗਾ, ਪਾਸਾ ਨਹੀਂ ਦਵਾਉਣਾ ਕਿਸੇ ਨੇ। ਸਾਡੇ ਪਿੰਡ ਪਾਸਟਰ ਗੁਰਤੇਜ ਜੀ ਨੇ, ਉਹਨਾਂ ਦੀ ਮਾਤਾ ਦੀ ਡੈਥ ਹੋਈ ਆ ਦੋ ਦਿਨ ਪਹਿਲਾਂ। ਉਹ ਮਾਤਾ ਬਾਨਵੇਂ ਸਾਲ ਦੀ ਸੀ। ਹਾਲੇਲੂਇਆ। ਬਾਨਵੇਂ ਸਾਲ ਦੀ, ਕੰਮ ਕਰਦੀ ਸੀ, ਆਪਣਾ ਕੱਪੜਾ ਲੀੜਾ ਆਪ ਧੋਂਦੀ ਸੀ, ਆਪਣਾ ਖਾਣਾ ਆਪ ਚੁੱਕ ਕੇ ਖਾਂਦੀ ਸੀ, ਆਪਣਾ ਆਪ ਸੰਭਾਲਦੀ ਸੀ। ਬੜੀ ਸ਼ਾਂਤੀ ਨਾਲ ਪ੍ਰਭੂ ਦੇ ਚਰਨਾਂ ਦੇ ਵਿੱਚ ਚਲੀ ਗਈ। ਉਹਨਾਂ ਨੇ ਵੱਡੇ ਵੱਡੇ ਗੁਬਾਰੇ ਲਾ ਕੇ ਉਹਨੂੰ ਬੜੀ ਬੜੀ ਖੁਸ਼ੀ ਦੇ ਨਾਲ ਵਿਦਾ ਕੀਤਾ। ਹਾਲੇਲੂਇਆ। ਔਰ ਉਹਨਾਂ ਨੇ ਨੀਚੇ ਸਟੇਟਸ ਦੇ ਵਿੱਚ ਪਾਇਆ, ਧੰਨ ਨੇ ਉਹ ਮੁਰਦੇ ਜਿਹੜੇ ਮਸੀਹ ਦੇ ਵਿੱਚ ਹੋ ਕੇ ਮਰਦੇ ਨੇ, ਕਿਉਂਕਿ ਉਹ ਮੁਰਦੇ ਕੀ ਹੈ? ਉਹ ਮੁਰਦੇ ਨਹੀਂ ਹੈਗੇ, ਉਹ ਯਿਸੂ ਮਸੀਹ ਦੇ ਕੋਲ ਜਿੰਦਾ ਨੇ। ਹਾਲੇਲੂਇਆ। ਉਹ ਜੀਵਨ ਪਾ ਲੈਂਦੇ ਨੇ। ਬੜੇ ਦੇਖੇ ਨੇ ਇਹੋ ਜਿਹੇ ਬਜ਼ੁਰਗ ਜਿਹੜੇ ਭੱਜੇ ਫਿਰਦੇ ਨੇ, ਉਹਨਾਂ ਦੀ ਉਮਰ ਐਡੀ ਹੋਰੀ ਹੁੰਦੀ ਹੈ ਵੀ ਉਹ ਬੈਠ ਕੇ ਖਾਣ ਵਾਲੇ ਹੁੰਦੇ ਨੇ, ਪਰ ਨਹੀਂ, ਉਹ ਆਪਣਾ ਆਪ ਸੰਭਾਲਦੇ ਨੇ। ਕਿਉਂ? ਕਿਉਂਕਿ ਉਹਨਾਂ ਤੇ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ। ਯਿਸੂ ਨਾਸਰੀ ਇੱਕ ਐਸਾ ਨਾਮ ਹੈ ਜਿਹੜਾ ਪਾਪਾਂ ਤੋਂ ਮੁਕਤ ਕਰਦਾ। ਤਾਈਓ ਦਰਿਆਪੁਰ ਵਾਲਾ ਗੁਰਮੇਲ ਉਹਦੇ ਹੋ ਗਿਆ ਪੁਜਾਰੀ ਦਰ ਦਾ। ਵਾਜਾਂ ਮਾਰਦਾ ਯਿਸੂ ਜੀ ਥੱਕੇ ਆ ਹਾਰਿਆਂ ਨੂੰ, ਹੋਰ ਨਹੀਂ ਬੁਲਾਉਣਾ ਕਿਸੇ ਨੇ। ਸਾਨੂੰ ਤਾਂ ਕਿਸੇ ਨੇ ਨਹੀਂ ਬੁਲਾਇਆ ਸੀ, ਜੇ ਤੁਹਾਨੂੰ ਕੋਈ ਬੁਲਾਉਂਦਾ ਸੀ ਤੁਸੀਂ ਦੱਸ ਦਿਓ। ਹਾਲੇਲੂਇਆ। ਇੱਕ ਯਿਸੂ ਮਸੀਹ ਨੇ ਕਿਹਾ, ਹੇ ਸਾਰੇ ਥੱਕੇ ਹੋਏ ਤੇ ਭਾਰ ਹੇਠ ਦੱਬੇ ਹੋਏ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਹਾਲੇਲੂਇਆ। ਸਦਾ ਦਾ ਆਰਾਮ ਦਿਆਂਗਾ, ਸਦਾ ਦੀ ਜ਼ਿੰਦਗੀ ਦੇਣ ਵਾਲਾ ਉਹ ਪਰਮੇਸ਼ਰ ਹੈ। ਸਾਡਾ ਕੀ ਕੰਮ ਹੈ? ਸਿਰਫ ਸੱਚੇ ਦਿਲ ਦੇ ਨਾਲ ਉਹਦੇ ਕੋਲੇ ਆਉਣਾ। ਇਹ ਤੋਂ ਬਾਅਦ ਤਾਂ ਉਹਦਾ ਕੰਮ ਹੈ ਸਾਰਾ। ਤਾੜੀ ਮਾਰੀਏ ਪਰਮੇਸ਼ਰ ਦੇ ਇਸ ਵਚਨ ਦੇ ਵਾਸਤੇ। ਯਿਸੂ ਨਾਸਰੀ ਹੀ ਇੱਕ ਐਸਾ ਨਾਮ ਹੈ ਜੋ ਪਾਪਾਂ ਤੋਂ ਮੁਕਤ ਕਰਦਾ। ਤਾਈਓ ਦਰਿਆਪੁਰ ਵਾਲਾ ਗੁਰਮੇਲ ਉਹਦੇ ਹੋ ਗਿਆ ਪੁਜਾਰੀ ਦਰ ਦਾ। ਤਾਈਓ ਦਰਿਆਪੁਰ ਵਾਲਾ ਗੁਰਮੇਲ ਉਹਦੇ ਹੋ ਗਿਆ ਪੁਜਾਰੀ
ਦਰ ਦਾ।
ਹੋ ਯਿਸੂ ਨਾਸਰੀ ਹੀ ਇੱਕ ਐਸਾ ਨਾਮ ਹੈ ਜੋ ਪਾਪਾਂ ਤੋਂ ਮੁਕਤ ਕਰਦਾ। ਤਾਈਓ ਦਰਿਆਪੁਰ ਵਾਲਾ ਗੁਰਮੇਲ ਉਹਦੇ ਹੋ ਗਿਆ ਪੁਜਾਰੀ ਦਰ ਦਾ। ਤਾਈਓ ਦਰਿਆਪੁਰ ਵਾਲਾ ਗੁਰਮੇਲ ਉਹਦੇ
ਹੋ ਗਿਆ ਪੁਜਾਰੀ ਦਰ ਦਾ।
ਵਾਜਾਂ ਮਾਰਦਾ ਯਿਸੂ ਜੀ ਥੱਕੇ ਹਾਰਿਆਂ ਨੂੰ, ਵਾਜਾਂ ਮਾਰਦਾ ਯਿਸੂ ਜੀ ਥੱਕੇ ਹਾਰਿਆਂ ਨੂੰ, ਹੋਰ ਨਹੀਂ ਬੁਲਾਉਣਾ ਕਿਸੇ ਨੇ।
ਪਿਆ ਬਾਣ ਦੀ ਮੰਜੀ ਦੇ ਉੱਤੇ ਤੜਫੇਗਾ, ਪਾਸਾ ਨਹੀਂ ਦਵਾਉਣਾ ਕਿਸੇ ਨੇ। ਪਿਆ ਬਾਣ ਦੀ ਮੰਜੀ ਦੇ ਉੱਤੇ ਤੜਫੇਗਾ, ਪਾਸਾ ਨਹੀਂ ਦਵਾਉਣਾ ਕਿਸੇ ਨੇ। ਤੂੰ ਪਿਆ ਬਾਣ ਦੀ ਮੰਜੀ ਦੇ ਉੱਤੇ ਤੜਫੇਗਾ, ਪਾਸਾ ਨਹੀਂ ਦਵਾਉਣਾ ਕਿਸੇ ਨੇ। ਉਹ ਪਾਣੀ ਨਹੀਂ ਪਿਲਾਉਣਾ ਕਿਸੇ ਨੇ, ਪਾਣੀ ਨਹੀਂ ਪਿਲਾਉਣਾ ਕਿਸੇ ਨੇ। ਉਹ ਖਹਿੜਾ ਨਹੀਂ ਛਡਾਉਣਾ ਕਿਸੇ ਨੇ, ਖਹਿੜਾ ਨਹੀਂ ਛਡਾਉਣਾ ਕਿਸੇ ਨੇ। ਉਹ ਸਾਥ ਨਹੀਂ ਨਿਭਾਉਣਾ ਕਿਸੇ ਨੇ, ਸਾਥ ਨਹੀਂ ਨਿਭਾਉਣਾ ਕਿਸੇ ਨੇ। ਉਹ ਹੋਰ ਨਹੀਂ ਬੁਲਾਉਣਾ ਕਿਸੇ ਨੇ, ਹੋਰ ਨਹੀਂ ਬੁਲਾਉਣਾ ਕਿਸੇ ਨੇ। ਪਿਆ ਬਾਣ ਦੀ ਮੰਜੀ ਦੇ ਉੱਤੇ ਤੜਫੇਗਾ, ਪਾਸਾ ਨਹੀਂ ਦਵਾਉਣਾ ਕਿਸੇ ਨੇ। ਪਿਆ ਬਾਣ ਦੀ ਮੰਜੀ ਦੇ ਉੱਤੇ
ਤੜਫੇਗਾ, ਪਾਸਾ ਨਹੀਂ
ਦਵਾਉਣਾ ਕਿਸੇ ਨੇ। ਉਹ ਪਾਸਾ ਨਹੀਂ ਦਵਾਉਣਾ ਕਿਸੇ ਨੇ, ਉਹ ਪਾਸਾ ਨਹੀਂ ਦਵਾਉਣਾ ਕਿਸੇ ਨੇ, ਉਹ ਪਾਸਾ ਨਹੀਂ ਦਵਾਉਣਾ ਕਿਸੇ ਨੇ।